ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਰਿਐਲਿਟੀ ਸ਼ੋਅ ਬਿਗ ਬਾਸ ਦੇ ਬਾਰੇ। ਬਿਗ ਬਾਸ ਦੇ ਅੰਦਰ ਚੌਦਾਂ ਤੋਂ ਸੋਲਾਂ ਕੰਟੈਸਟੈਂਟਸ ਜਿਹੜੇ ਨੇ ਹੁਣ ਵੀ ਨੇ। ਹਾਲ ਹੀ ਦੇ ਵਿੱਚ ਐਵਿਕਸ਼ਨ ਹੋ ਕੇ ਹਟਿਆ, ਜਿਸ ਦੇ ਵਿੱਚ ਨਤਾਲੀਆ ਔਰ ਨਗਮਾ ਜੋ ਨੇ ਘਰ ਦੇ ਵਿੱਚੋਂ ਆਊਟ ਹੋ ਗਏ, ਯਾਨੀ ਕਿ ਐਵਿਕਟ ਹੋ ਗਏ। ਉਹਨਾਂ ਦੀ ਗੇਮ ਬਹੁਤ ਜ਼ਿਆਦਾ ਸਟਰੋਂਗ ਨਹੀਂ ਸੀ, ਕਿਤੇ ਦਿਖ ਨਹੀਂ ਰਹੇ ਸੀ। ਔਰ ਹੁਣ ਘਰ ਦੇ ਅੰਦਰ ਸ਼ਹਿਬਾਜ਼ ਵੀ ਹੈ ਔਰ ਅਮਾਲ ਜੋ ਹੈ ਉਹ ਘਰ ਦੇ ਅੰਦਰ ਕੈਪਟਨਸੀ ਦੇ ਦੌਰ 'ਚ ਚੱਲ ਰਿਹਾ ਹੈ ਔਰ ਘਰ ਦੇ ਅੰਦਰ ਬਹੁਤ ਕੁਝ ਉਲਟ ਪੁਲਟ ਹੋ ਰਿਹਾ, ਕਿਉਂਕਿ ਹੁਣ ਜਿਹੜੇ ਲੇਟੈਸਟ ਜਿਹੜੇ ਪ੍ਰੋਮੋਜ਼ ਰਿਲੀਜ਼ ਹੋ ਰਹੇ ਨੇ, ਉਹਨਾਂ ਪ੍ਰੋਮੋਜ਼ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਸ਼ਹਿਬਾਜ਼ ਔਰ ਅਮਾਲ ਨੇ ਕਿਚਨ ਦਾ ਸਮਾਨ ਬਹੁਤ ਜ਼ਿਆਦਾ ਲੁਕਾ ਦਿੱਤਾ, ਜਿਸ ਤੋਂ ਬਾਅਦ ਘਰ ਦੇ ਵਿੱਚ ਹੜਕੰਪ ਮਚ ਗਿਆ। ਸੋ ਕੋਈ ਵੀ ਬੋਲ ਨਹੀਂ ਰਿਹਾ ਕਿ ਸਮਾਨ ਕਿੱਥੇ ਗਿਆ ਹੈ, ਕਿਸ ਨੇ ਛੁਪਾਇਆ ਹੈ। ਸੋ ਇਹ ਹੁਣ ਵੀਕਐਂਡ ਦਾ ਵਾਰ ਤੇ ਕਲਾਸ ਤਾਂ ਜ਼ਰੂਰ ਲੱਗੇਗੀ, ਲੇਕਿਨ ਇਹ ਸ਼ਹਿਬਾਜ਼ ਦੀ ਕੀ ਚਾਲ ਹੈ, ਸ਼ਹਿਬਾਜ਼ ਨੇ ਸ਼ੋਅ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਲਿਜਾਣ ਦਾ ਸੋਚਿਆ, ਕਿਉਂ ਆਪਣੀ ਜਿਹੜੀ ਇਹ ਗੇਮ ਦੇ ਵਿੱਚ ਚਾਲ ਹੈ ਉਸਨੇ ਕਿਉਂ ਚਲਾਈ ਕੈਪਟਨਸੀ ਦੇ ਦੌਰ ਦੇ ਵਿੱਚ, ਕੀ ਉਹ ਫੈਡ ਅਪ ਸੀ ਕੰਟੈਸਟੈਂਟਸ ਤੋਂ ਜਾਂ ਫਿਰ ਕਹਿ ਸਕਦੇ ਅਸੀਂ ਕਿ ਉਹ ਦਿਖ ਨਹੀਂ ਰਿਹਾ ਸੀ, ਦਿਖਣ ਦੇ ਲਈ ਉਸਨੇ ਜੋ ਹੈ ਇਹ ਟਾਸਕ ਕੀਤਾ ਕਿ ਅਸੀਂ ਕਿਚਨ ਦਾ ਜਿਹੜਾ ਮੇਨ ਮੇਨ ਸਮਾਨ ਉਹ ਸਾਰਾ ਲੁਕਾ ਦਈਏ। ਔਰ ਲੁਕਾਇਆ ਵੀ ਬਹੁਤ ਗੁਪਤ ਚੀਜ਼ਾਂ ਜਿਹੜੀਆਂ ਨੇ, ਗੁਪਤ ਪਲੇਸਿਸ ਤੇ ਹੈ ਕਿ ਜੋ ਕਿਸੇ ਨੂੰ ਮਿਲੇ ਨਾ। ਘਰ ਦੇ ਵਿੱਚ ਸਾਰੇ ਲੱਭ ਰਹੇ ਨੇ ਲੇਕਿਨ ਉਹ ਮੰਨ ਨਹੀਂ ਰਿਹਾ। ਸੋ ਗੇਮ ਜਿਹੜੀ ਹੈ ਬਹੁਤ ਜ਼ਿਆਦਾ ਕੰਪਲਿਕੇਟਡ ਹੋ ਜਾਣੀ ਹੈ ਅਗਰ ਇਹ ਸਮਾਨ ਜ਼ਿਆਦਾ ਲੰਬਾ ਸਮਾਂ ਨਾ ਮਿਲਿਆ, ਕਿਉਂਕਿ ਬਿਗ ਬਾਸ ਦੇ ਘਰ ਦੇ ਅੰਦਰ ਖਾਣੇ ਨੂੰ ਲੈ ਕੇ ਆਲਰੇਡੀ ਬਹੁਤ ਕਲੇਸ਼ ਰਹਿੰਦਾ। ਸੋ ਇਹ ਸ਼ੋਅ ਜਿਹੜਾ ਹੈ ਵਧੀਆ ਕਰ ਰਿਹਾ, ਲੇਕਿਨ ਜੋ ਸੀਜ਼ਨ ਤੇਰਾਂ ਸੀਗਾ, ਤੇਰਾਂ ਨੂੰ ਕੰਪੀਟ ਨਹੀਂ ਕਰ ਸਕਦਾ ਕੋਈ ਵੀ ਸੀਜ਼ਨ। ਘਰ ਦੇ ਅੰਦਰ ਇਹ ਕੰਟੈਸਟੈਂਟਸ ਨੂੰ ਵੀ ਯੂਜ਼ਲੈਸ ਦੱਸਿਆ ਜਾ ਰਿਹਾ, ਕਿਉਂਕਿ ਕਿਸੇ ਦੀ ਵੀ ਗੇਮ ਇੰਨੀ ਸਟਰੋਂਗ ਹਜੇ ਨਜ਼ਰ ਨਹੀਂ ਆ ਰਹੀ, ਕੋਈ ਇੰਡੀਵਿਜੂਅਲ ਨਹੀਂ ਖੇਲ ਰਿਹਾ, ਗਰੁੱਪਿਜ਼ਮ ਚੱਲ ਰਹੀ ਬੇਸਿਕਲੀ ਬਿਗ ਬਾਸ ਦੇ ਘਰ ਦੇ ਅੰਦਰ। ਸੋ ਹੁਣ ਸ਼ਹਿਬਾਜ਼ ਦੀ ਜਿਹੜੀ ਚਾਲ ਹੈ ਵੀਕਐਂਡ ਦਾ ਵਾਰ ਤੱਕ ਕੀ ਰਹੇਗੀ, ਕੀ ਇਹਦੇ ਰਿਜ਼ਲਟਸ ਨਿਕਲਦੇ ਨੇ, ਕਿ ਬਿਗ ਬਾਸ ਦੇ ਘਰ ਦੇ ਅੰਦਰ ਹੀ ਜਿਹੜੀ ਇਹ ਗੇਮ ਆ ਐਵਿਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਇਸ ਹਫਤੇ ਦੇ ਕੋਈ ਇਵਿਕਟ ਹੁੰਦਾ ਹੈ, ਕੋਈ ਨੋਮੀਨੇਟ ਹੁੰਦਾ ਹੈ, ਇਹਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ। ਲੇਕਿਨ ਯੈਸ, ਜਿਹੜੇ ਪ੍ਰੋਮੋਜ਼ ਆਊਟ ਹੋ ਰਹੇ ਨੇ ਉਹਦੇ ਵਿੱਚ ਸ਼ਹਿਬਾਜ਼ ਨੇ ਜੋ ਕੀਤਾ ਉਹ ਦੇਖਣ ਵਾਲਾ ਹੈ ਕਿ ਕਿਉਂ ਆਖਿਰ ਉਸਨੇ ਕੀਤਾ। ਔਰ ਬਾਕੀ ਘਰ ਦੇ ਅੰਦਰ ਗੱਲ ਕਰੀ ਬਾਕੀ ਕੰਟੈਸਟੈਂਟਸ ਦੀ, ਪਹਿਲਾਂ ਕੋਨਿਕਾ ਦੇ ਪਿੱਛੇ ਸੀ ਸਾਰੇ, ਹੁਣ ਕੋਨਿਕਾ ਦੇ ਅਗੇਂਸਟ ਨੇ ਸਾਰੇ। ਔਰ ਨਾਲ ਦੀ ਨਾਲ ਅਗਰ ਗੱਲ ਕਰੀਏ ਬਾਕੀ ਕੰਟੈਸਟੈਂਟਸ ਦੀ ਤਾਂ ਸਾਰੇ ਗਰੁੱਪਿਜ਼ਮ ਦੇ ਵਿੱਚ ਜੋੜੀਆਂ ਬਣਾ ਕੇ ਕਹਿ ਲਓ, ਜਾਂ ਫਿਰ ਕੋਈ ਕਿਸੇ ਨੂੰ ਸਪੋਰਟ ਕਰ ਰਿਹਾ, ਕੋਈ ਕਿਸੇ ਨੂੰ ਕਰ ਰਿਹਾ, ਕੋਈ ਇੰਡੀਵਿਜੂਅਲ ਗੇਮ ਖੇਲ ਰਿਹਾ, ਹਜੇ ਕਿਸੇ ਦੀ ਕੋਈ ਗੇਮ ਸਮਝ ਨਹੀਂ ਆ ਰਹੀ ਬੇਸਿਕਲੀ। ਸੋ ਘਰ ਦੇ ਵਿੱਚ ਬਹੁਤ ਤੂਫਾਨ ਮਚਿਆ ਪਿਆ ਹੈ। ਹੁਣ ਇਹ ਦੇਖਣਾ ਬਹੁਤ ਖਾਸ ਹੋਣਾ ਵੀਕਐਂਡ ਦਾ ਵਾਰ ਤੇ ਕਿਹਦੀ ਕਲਾਸ ਲੱਗਦੀ ਹੈ, ਕੌਣ ਇਵਿਕਟ ਹੁੰਦਾ ਹੈ, ਕੌਣ ਨੋਮੀਨੇਟ ਹੁੰਦਾ ਅਗਲੇ ਹਫਤੇ ਦੇ ਲਈ। ਔਰ ਇਹ ਵੀ ਸੁਣਿਆ ਜਾ ਰਿਹਾ ਕਿ ਸ਼ਹਿਬਾਜ਼ ਔਰ ਅਭਿਸ਼ੇਕ ਜਿਨ੍ਹਾਂ ਨੇ ਦੋਨਾਂ ਨੇ ਫਿਜ਼ੀਕਲ ਹੋਏ ਨੇ ਇਸ ਸ਼ੋਅ ਦੇ ਵਿੱਚ, ਫਾਈਟਿੰਗ ਕੀਤੀ ਇਹਨਾਂ ਨੇ, ਇੱਕ ਦੂਜੇ ਨੂੰ ਮਾਰਿਆ ਹੈ। ਸੋ ਉਸ ਤੋਂ ਬਾਅਦ ਇਹਨਾਂ ਨੂੰ ਪੂਰੇ ਸੀਜ਼ਨ ਦੇ ਲਈ ਨੋਮੀਨੇਟ ਕਰ ਦਿੱਤਾ ਗਿਆ। ਇਹ ਕਿੰਨੀ ਕੁ ਖਬਰ ਸੱਚ ਹੈ ਹੁਣ ਜੋ ਨੇ ਸਲਮਾਨ ਹੀ ਸਾਨੂੰ ਦੱਸਣਗੇ ਜਦੋਂ ਵੀਕਐਂਡ ਦਾ ਵਾਰ ਤੇ ਆਉਣਗੇ। ਫਿਲਹਾਲ ਲਈ ਤੁਸੀਂ ਜੁੜੇ ਰਹੋ ਦੈਨਿਕ ਸਵੇਰਾ ਦੇ ਨਾਲ, ਅਸੀਂ ਤੁਹਾਨੂੰ ਬਿਗ ਬਾਸ ਦੇ ਇਸੇ ਤਰ੍ਹਾਂ ਐਪੀਸੋਡਸ ਅਪਡੇਟ ਦਿੰਦੇ ਰਵਾਂਗੇ।